ਕੀ ਤੁਹਾਡਾ ਨੀਟ ਸਕੋਰ ਘੱਟ ਹੈ? ਤਾਂ ਘਬਰਾਓ ਨਹੀਂ, ਵੀਜ਼ਾ ਵਰਲਡ ਲੈ ਕੇ ਆਇਆ ਹੈ ਸੁਨਹਿਰੀ ਮੌਕਾ। ਹੁਣ ਕਰੋ ਐਮਬੀਬੀਐਸ ਯੂਕਰੇਨ ਵਿੱਚ ਸਿਰਫ ਸਾਢੇ ਤਿੰਨ ਲੱਖ ਸਾਲਾਨਾ ਖਰਚੇ ਨਾਲ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਵੀਜ਼ਾ ਵਰਲਡ ਇਮੀਗ੍ਰੇਸ਼ਨ, ਘੋੜੇਵਾਲਾ ਚੌਕ, ਬਠਿੰਡਾ।
ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਪੰਜ ਸੌ ਬਵੰਜਵੇਂ ਗੁਰਪੁਰਬ ਦੇ ਆਖਰੀ ਦਿਨ ਗੁਰਪੁਰਬ ਦੇ ਸਮਾਗਮਾਂ ਦੀ ਸਮਾਪਤੀ ਨਿਹੰਗ ਸਿੰਘਾਂ ਵੱਲੋਂ ਘੋੜਿਆਂ ਦੇ ਜੌਹਰ ਦਿਖਾ ਕੇ ਕੀਤੀ ਗਈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਬਵੰਜਵੇਂ ਗੁਰਪੁਰਬ ਦੇ ਆਖਰੀ ਦਿਨ ਦਾ ਪ੍ਰੋਗਰਾਮ ਜਦੋਂ ਨਿਹੰਗ ਸਿੰਘਾਂ ਵੱਲੋਂ ਸ਼ੁਰੂ ਕੀਤਾ ਗਿਆ ਤਾਂ ਗੁਰੂ ਕੀ ਲਾਡਲੀ ਫੌਜ ਨਿਹੰਗ ਸਿੰਘਾਂ ਨੇ ਘੋੜਿਆਂ ਤੇ ਸਵਾਰ ਹੋ ਕੇ ਕਰਤੱਵ ਸ਼ੁਰੂ ਕੀਤੇ।
ਪੁਰਬਾਂ ਨੂੰ ਸਮਰਪਿਤ ਸ੍ਰੀ ਸੁਲਤਾਨਪੁਰ ਸਾਹਿਬ ਦੀ ਪਵਿੱਤਰ ਧਰਤੀ ਗੁਰਦੁਆਰਾ ਬੇਰ ਸਾਹਿਬ, ਹੁਣ ਉੱਥੇ ਸਾਹਮਣੇ ਹੀ ਗੁਰਦੁਆਰਾ ਜਿਹੜਾ ਨਵਾਬ ਕਪੂਰ ਸਿੰਘ ਜੀ ਯਾਦਗਾਰ ਤੇ ਨਾਲ ਹੀ ਛਾਉਣੀ ਬੁੱਢਾ ਦਲ ਤੋਂ ਜਿਹੜਾ ਵਿਸ਼ਾਲ ਮਹੱਲਾ ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਉਹ ਨਿਸ਼ਾਨ ਨਗਾਰੇ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਬੁੱਢਾ ਦਲ ਦੇ ਪਹਿਲੇ ਮੁਖੀ ਨੂੰ ਬਖਸ਼ਿਸ਼ ਕੀਤੇ, ਉਹਨਾਂ ਦੀ ਤਾਬਿਆ ਜਿਹੜਾ ਵਿਸ਼ਾਲ ਮਹੱਲਾ ਸਜਾਇਆ ਗਿਆ। ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ, ਬਹੁਤ ਬਹੁਤ ਵਧਾਈਆਂ।
ਸਰਕਾਰ ਤਿੰਨ ਖੇਤੀ ਕਾਨੂੰਨ ਰੱਦ ਕਰ ਦਿੱਤੇ ਗਏ, ਇਸ ਬਾਰੇ ਕੀ ਕਹਿਣਾ?
ਕੇਂਦਰ ਸਰਕਾਰ ਨੂੰ ਜਿਹੜਾ ਪਿਛਲੇ ਸਾਲ ਇੱਥੋਂ ਹੀ ਨਿਹੰਗ ਸਿੰਘਾਂ ਨੇ ਵਾਰਨਿੰਗ ਦਿੱਤੀ ਸੀ ਤੇ ਗੁਰੂ ਨਾਨਕ ਸਾਹਿਬ ਜੀ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਤੇ ਮਹਾਰਾਜ ਨੇ ਆਪੇ ਹੀ ਕਿਰਪਾ ਕੀਤੀ ਹੈ, ਕਿਸਾਨ ਭਰਾਵਾਂ ਦੇ ਜਿਹੜੇ ਤਿੰਨੇ ਕਾਲੇ ਕਾਨੂੰਨ ਜਿਹੜੇ ਧੱਕੇ ਨਾਲ ਕੇਂਦਰ ਸਰਕਾਰ ਨੇ ਥੋਪੇ ਸੀ, ਉਹ ਪ੍ਰਧਾਨ ਮੰਤਰੀ ਨੇ ਵਾਪਸ ਲੈ ਲਏ ਨੇ।
ਅੱਜ ਬੜਾ ਵਧੀਆ ਮੁਬਾਰਕ ਦੇਣਾ, ਅੱਜ ਨਿਹੰਗਾਂ ਦਾ ਮਹੱਲਾ ਉਹ ਗੁਰਸੰਗਤਾਂ ਦੇਖ ਰਹੀਆਂ, ਕਿਉਂਕਿ ਲਗਾਤਾਰ ਬਾਬੇ ਨਾਨਕ ਦੀ ਪਵਿੱਤਰ ਯਾਦ ਦੇ ਨਾਲ ਨਗਰ ਕੀਰਤਨ, ਸੇਵਾ, ਸਿਮਰਨ, ਬੇਅੰਤ ਤਰ੍ਹਾਂ ਦੇ ਪ੍ਰੋਗਰਾਮ ਚੱਲੇ ਆ। ਅੱਜ ਨਿਹੰਗਾਂ ਦਾ ਘੋੜ ਦੌੜ ਆ, ਜਿਹਦੇ ਵਾਸਤੇ ਗੁਰਸੰਗਤਾਂ ਜਿਹੜਾ ਗੱਤਕਾ ਹੈ, ਮਾਰਸ਼ਲ ਆਰਟ, ਉਹਨੂੰ ਦੇਖ ਰਹੀ ਹੈ। ਨਾਲ ਘੋੜ ਘੋੜਿਆਂ ਦੇ ਉੱਤੇ ਇੱਕ ਇੱਕ ਦੋ ਦੋ ਸਵਾਰ ਖੜੇ ਹੋ ਕੇ ਦੌੜਾਉਂਦੇ ਆ। ਸੋ ਇਹ ਜੰਗਜੂ ਕਰਤੱਵ ਜੋ ਸਾਡੇ ਗੁਰੂ ਮਹਾਰਾਜ ਦੇ ਸਨ, ਉਹਨਾਂ ਦੀ ਵਿਰਾਸਤ ਇਹ ਨਿਹੰਗ ਸਿੰਘਾਂ ਨੇ ਸੰਭਾਲੀ ਹੋਈ ਆ। ਸੋ ਬਾਬਾ ਛਿਆਨਵੇਂ ਕਰੋੜੀ ਬੁੱਢਾ ਦਲ, ਬਾਬਾ ਬਲਵੀਰ ਸਿੰਘ ਤੇ ਉਹਨਾਂ ਦੇ ਜਥੇ ਨੇ ਜਿਹੜੇ ਹੈਗੇ ਆ ਕਰਤੱਵ ਦਿਖਾਏ ਆ ਤੇ ਗੁਰਸੰਗਤਾਂ ਨਿਹਾਲ ਹੋ ਰਹੀਆਂ।
Bureau report, Udaan News twenty four.